ਇਹ ਚੀਜ਼ ਆ ਕਿ ਕਿਸੇ ਜੋ ਪੇਰੈਂਟ ਨੂੰ ਜਾ ਕੇ ਕੁਐਸ਼ਨ ਨਹੀਂ ਪੁੱਛ ਸਕਦੇ ਜੇ ਉਹ ਪੇਰੈਂਟ ਤੋਂ ਢੱਕਬੱਟ ਮੰਗਰਿਆ ਉਹ ਢੱਕਬੱਟ ਨਹੀਂ ਮੰਗ ਸਕਦੇ ਜਿਆਦਾ ਤੋਂ ਜਿਆਦਾ ਇਨਕੁਆਰੀ ਕਰ ਸਕਦੇ ਆ ਕਿ ਜਿਹੜੇ ਹਸਪੀਟਲ ਦੇ ਵਿੱਚ ਹੈਗੇ ਨੇ ਉਸ ਹਸਪੀਟਲ ਨੇ ਆਈਵੀਫ ਕੀਤੀ ਆ ਜਾਂ ਨਹੀਂ ਕੀਤੀ ਬਸ ਉਹ ਨਹੀਂ ਕੀ ਜੋ ਪਤਾ ਕਰ ਸਕਦੇ ਆ ਉਹ ਹਸਪੀਟਲ ਤੋਂ ਮਲਕੀ ਸਿਰ ਪਤਾ ਕਰ ਸਕਦੇ ਆ ਪਰ ਪੇਰੈਂਟ ਦੇ ਕੋਲੋਂ ਬਿਲਕੁਲ ਕੋਈ ਹਰਸਮੈਂਟ ਨਹੀਂ ਕਰ ਸਕਦੇ ਇਹ ਜਿਹੜੀ ਇਹਨਾਂ ਨੇ ਕੀਤੀ ਆ ਇਹ ਬਿਲਕੁਲ ਸਰਾਸਰ ਗਲਤ ਆ ਔਰ ਇਹ ਔਰ ਇਹ ਬਿਲਕੁਲ ਗੈਰ ਕਾਨੂੰਨੀ ਹੈ ਜੀ ਨੇ ਉਹਨਾਂ ਦੇ ਕੋਲੋਂ ਜਾ ਕੇ ਜੋ ਪੰਜਾਬ ਸਰਕਾਰ ਦੇ ਕੁਝ ਅਫਸਰਾਂ ਨੇ ਹੈਲਥ ਡਿਪਾਰਟਮੈਂਟ ਦੇ ਅਫਸਰਾਂ ਨੇ ਜਾ ਕੇ ਉਹਨਾਂ ਕੋਲੋਂ ਗਵਾਹੀ ਕਰਨ ਦੀ ਕੋਸ਼ਿਸ਼ ਕੀਤੀ ਕਿ ਦੱਸੋ ਤੁਸੀਂ ਇਹ ਬੱਚੇ ਦਾ ਜਨਮ ਕਿਵੇਂ ਹੋਇਆ ਕਿਸ ਤਰੀਕੇ ਨਾਲ ਹੋਇਆ ਇਹ ਉਹਨਾਂ ਦੇ ਕੋਲੋਂ ਸਵਾਲ ਪੁੱਛ ਕੇ ਤੇ ਉਹਨਾਂ ਨੂੰ ਕਹਿੰਦੇ ਹੈਰੈਸ ਕੀਤਾ ਜਾ ਰਿਹਾ ਉਹਨਾਂ ਨੇ ਇੱਕ ਵੀਡੀਓ ਵੀ ਪਾਈ ਹੈ ਆਪਣੀ ਵੀਡੀਓ ਵਿੱਚ ਉਹਨਾਂ ਨੇ ਕਿਹਾ ਕਿ ਉਹਨਾਂ ਨੂੰ ਇਹ ਬਿਨਾਂ ਗਲਤੋਕਿਉਂ ਹਾਇਰਸ ਕੀਤਾ ਜਾ ਰਿਹਾ ਇਸ ਤਰੀਕੇ ਨਾਲ ਇਹ ਮਲਕੀ ਬਿਲਕੁਲ ਸਰਕਾਰ ਦੀ ਗਲਤੀ ਹੈ ਸਰਕਾਰ ਕੋਲੇ ਬਿਲਕੁਲ ਕੋਈ ਪਾਵਰ ਨਹੀਂ ਕਿ ਜਾਤੀਆਂ ਨਾਲ ਕੋਈ ਸਵਾਲ ਕਰ ਸਕਣ ਹੁਣ ਜੋ ਪੰਜਾਬ ਸਰਕਾਰ ਦਾ ਕਹਿਣਾ ਹੈ ਕਿ ਸਾਨੂੰ ਸੈਂਟਰ ਸਰਕਾਰ ਤੋਂ ਚਿੱਠੀ ਆਈ ਹੈ ਨਾ ਸੈਂਟਰ ਸਰਕਾਰ ਕੋਲੇ ਪਾਵਰ ਹੈ ਨਾ ਪੰਜਾਬ ਸਰਕਾਰ ਕੋਲੇ ਪਾਵਰ ਜਿਹੜਾ ਇਹ ਇੱਕ ਟੱਕਾ ਜੋ ਵੀ ਉਹ ਜੋ 2021 ਦਾ 2 2023 ਦਾ ਜਿਹੜਾ ਐਕਟ ਆ ਦ ਅਸਿਸਟਡ ਰੋਪਰੋਡਕਟਿਵ ਟੈਕਨੋਲੋਜੀ ਰੈਗੂਲੇਸ਼ਨ ਐਕਟ 2021 ਉਸ ਐਕਟ ਦੇ ਵਿੱਚ ਜੋ ਉਹਦੇ ਚ ਰੂਲਸ ਆ ਕਲੀਨਿਕਸ ਦੇ ਵਾਸਤੇ ਜਿਹੜੇ ਕਲੀਨਿਕ ਨੇ ਰਜਿਸਟਰ ਕਰਾਉਣਾ ਕਲੀਨਿਕ ਨੇ ਰਜਿਸਟਰ ਉਹਦੇ ਵਾਸਤੇ ਸਾਗੇ ਇਨਸਟ੍ਰਕਸ਼ਨ ਦੇ ਉਹ ਕਿਸੇ ਕਪਲ ਦੇ ਵਾਸਤੇ ਨਹੀਂ ਜੋ ਵੀ ਕੋ ਕਪਲ ਆ ਜੋ ਪੇਰੈਂਟ ਆ ਜਿਨ੍ਹਾਂ ਨੇ ਆਪਣੇ ਬੱਚੇ ਤੋਂ ਪਰਤੇ ਨਾ ਉਹਨਾਂ ਦੇ ਵਾਸਤੇ ਨੂੰ ਨਹੀਂ ਅਪਲਾਈ ਕਰਤੀਆਂ ਉਹਨਾਂ ਨੇ ਕਲੀਨਿਕ ਨੂੰ ਕਿਹਾ ਕਿ ਤੁਸੀਂ ਆਈਵੀਐਫ ਟੈਕਨੋਲੋਜੀ 21 ਸਾਲ ਤੇ 50 ਸਾਲ ਦੇ ਵਿੱਚ ਵਿੱਚ ਤੁਸੀਂ ਇਹ ਇਹਨਾਂ ਨੂੰ ਇਨਵੈਸਟ ਕਰੋਗੇ ਆਈਵੀਐਫ ਟੈਕਨੋਲੋਜੀ ਪਰ ਕਿਸੇ ਕਪਲ ਦੇ ਉੱਤੇ ਜੋ ਹਸਬੰਡ ਵਾਈ ਦਾ ઓਥੈਸਿਕੇਸ਼ਨ ਨਹੀਂ ਆਇਆ ਹੁਣ ਜੇਕਰ ਬਾਕੀ ਇੱਥੇ ਆਪਣੇ ਬਹੁਤ ਜੋ ਅੱਜ ਪੇਰੈਂਟ ਕਈ ਪੇਰੈਂਟ ਜਾ ਕੇ ਕਪਲ ਜਾਂਦੇ ਆ ਜਾ ਕੇ ਕੋਈ ਦੁਬਈ ਕੋਈ ਸਿੰਗਾਪੋਰ ਕੋਈ ਇੰਗਲੈਂਡ ਉੱਥੋਂ ਜਾ ਕੇ ਉਹ ਇਹ ਟੈਕਨੋਲੋਜੀ ਨਾਲ ਜੇ ਜੋ ਕਰਕੇ ਹੋ ਗਿਆ ਉੱਥੇ ਜਾ ਕੇ ਆਈ ਗਿਆ ਟੈਕਨੋਲੋਜੀ ਉੱਥੇ ਕਰਕੇ ਆਉਂਦੇ ਆ ਉਹਨਾਂ ਉਹ ਕਲੀਨਿਕ ਨੂੰ ਉੱਥੋਂ ਦੇ ਨਾਲ ਅਪਲਾਈ ਕਰਦੇ ਆ ਇੰਡੀਆ ਦੇ ਲਈ ਅਪਲਾਈ ਕਰਦੇ ਆ ਪੇਰੈਂਟ ਨੂੰ ਤੇ ਬਿਲਕੁਲ ਕੋਈ ਇਨਸਟ੍ਰਕਸ਼ਨ ਨਹੀਂ ਹੈ ਇਹ ਜਿਹੜਾ ਐਕਟ ਆ ਇਹ ਬਿਲਕੁਲ ਨਹੀਂ ਕਹਿੰਦਾ ਕਿ ਕੋਈ ਪੇਰੈਂਟ 21 ਤੇ 50 ਸਾਲ ਤੋਂ ਉੱਪਰ ਜੇ 50 ਸਾਲ ਤੋਂ ਉੱਪਰ ਕੋਈ ਪੇਰੈਂਟ ਕਿਸ ਆਈਡੀਆ ਟੈਕਨੋਲੋਜੀ ਵਰਤੀ ਨਹੀਂ ਸਕਦਾ ਇਹ ਸਿਰਫ ਕਲੀਨਿਕ ਵਾਸਤੇ ਹੈ ਤੇ ਉਹਦੇ ਤੇ ਜਿਹੜਾ ਫਾਈਨਾ ਜੇਕਰ ਕਿਸੇ ਕਲੀਨਿਕ ਨੇ ਕੀਤਾ ਉਹ ਵੀ ਕਲੀਨਿਕ ਨੂੰ ਫਾਈਨਾ ਉਹ ਜਿਆ ਕਪਲ ਜੇਤਨੀ ਉਹ ਨਾਲ ਜੋ ਪਾਇਆ ਤਾਂ ਇਸ ਕਰਕੇ ਇਹ ਚੀਜ਼ ਹੈ ਹੈਲਥ ਡਿਪਾਰਟਮੈਂਟ ਦੇ ਅਧਿਕਾਰ ਨੂੰ ਪਤਾ ਹੋਣੀ ਚਾਹੀਦੀ ਹੈ ਸੈਂਟਰਲ ਸਰਕਾਰ ਦੀ ਗਲਤੀ ਹੈ ਕਿਉਂ ਸੈਂਟਰ ਸਰਕਾਰ ਨੇ ਚਿੱਠੀ ਲਿਖੀ ਅਗਲੀ ਗੱਲ ਇਹ ਕਿ ਪੰਜਾਬ ਸਰਕਾਰ ਨੂੰ ਪਤਾ ਹੋਣਾ ਚਾਹੀਦਾ ਇਹ ਚੀਜ਼ ਦਾ ਕਿ ਕਿਸੇ ਜੋ ਪੇਰੈਂਟ ਨੂੰ ਜਾ ਕੇ ਕੋਈ ਚੀਜ਼ ਨਹੀਂ ਪੁੱਛ ਸਕਦੇ ਜੋ ਪੇਰੈਂਟ ਤੋਂ ਡਾਕੂਮੈਂਟ ਮੰਗਰਾਇਆ ਉਹ ਡਾਕੂਮੈਂਟ ਨਹੀਂ ਮੰਗ ਸਕਦੇ ਜਿਆਦਾ ਤੋਂ ਜਿਆਦਾ ਔਨਕੁਆਰੀ ਕਰ ਸਕਦੇ ਆ ਕਿ ਜਿਹੜੇ ਹਸਪੀਟਲ ਦੇ ਵਿੱਚ ਹੈਗੇ ਨੇ ਉਸ ਹਸਪੀਟਲ ਨੇ ਆਈਡੀਆ ਕੀਤੀ ਆ ਜਾਂ ਨਹੀਂ ਕੀਤੀ ਬਸ ਉਹਨੀ ਚੀਜ਼ ਉਹ ਪਤਾ ਕਰ ਸਕਦੇ ਆ ਉਹ ਹਸਪੀਟਲ ਤੋਂ ਮਲਕੀ ਸਿਰ ਪਤਾ ਕਰ ਸਕਦੇ ਆ ਪਰ ਪੇਰੈਂਟ ਦੇ ਕੋਲੋਂ ਬਿਲਕੁਲ ਕੋਈ ਹਰਸਮੈਂਟ ਨਹੀਂ ਕਰ ਸਕਦੇ ਇਹ ਜਿਹੜੀ ਇਹਨਾਂ ਨੇ ਕੀਤੀ ਆ ਇਹ ਬਿਲਕੁਲ ਸਰਾਸਰ ਗਲਤ ਆ ਔਰ ਇਹ ਔਰ ਇਹ ਬਿਲਕੁਲ ਗੈਰਕਾਨੂੰਨੀ ਆ ਔਰ ਇਹ ਸਰਦਾਰ ਬਲਕਾਰ ਸਿੰਘ ਨੂੰ ਕਿਸੇ ਤਰ੍ਹਾਂ ਦਾ ਇਹਨਾਂ ਨੂੰ ਜਵਾਬ ਜਾਂ ਡਾਕੂਮੈਂਟ ਦੇਣਾ ਮਨਾ ਕਰ ਦੇਣਾ ਚਾਹੀਦਾ ਉਹਨਾਂ ਨੂੰ ਕਹੋ ਜੋ ਮੈਨੂੰ ਇਨ ਰਾਈਟਿੰਗ ਦਿਓ ਜੋ ਕਰਨਾ ਕਰਕੇ ਦੇਖੋ ਇਹਨਾਂ ਕੋਲ ਕੋਈ ਪਾਵਰ ਹੀ ਨਹੀਂ ਹੈ ਬਿਲਕੁਲ ਨਹੀਂ ਕਰ ਸਕਦੇ ਬਿਨਾਂ ਘੱਲ ਤੋਂ ਹੈਰਸ ਕਰਨੇ ਦੇ ਦੇਖੋ ਪਹਿਲਾਂ ਤਾਂ ਇਹ ਸਰਕਾਰ ਦੀ ਗਲਤੀ ਕਰਕੇ ਉਹ ਵਿਚਾਰਾ ਉਹਨਾਂ ਦਾ ਪਹਿਲਾ ਪਹਿਲਾ ਪੁੱਤ ਸਿੱਧੂ ਮੂਸੇਵਾਲ ਉਹਦਾ ਮਰਦ ਹੁਣ ਜੇ ਤਾਂ ਖੁਸ਼ੀ ਥੋੜੀ ਜਿਹੀ ਘਰੇ ਆਈ ਆ ਹੁਣ ਤੁਸੀਂ ਇਹ ਕੰਮ ਸ਼ੁਰੂ ਕਰਦੇ ਹੋ ਬਹੁਤ ਗਲਤ ਗੱਲ ਹੈ ਇਹ ਸਰਕਾਰ ਨੂੰ ਕੋਈ ਸੋਚਣਾ ਚਾਹੀਦਾ ਇਹ ਬਿਲਕੁਲ ਗਲਤ ਗੱਲ ਹੈ ਇਹ ਨਹੀਂ ਹੋਣਾ ਚਾਹੀਦਾ ਔਰ ਇਹ ਹੈਰਸਮੈਂਟ ਉਹਨਾਂ ਦੀ ਬੰਦ ਹੋਣੀ ਚਾਹੀਦੀ ਆ ਉਹਨਾਂ ਦੇ ਘਰੇ ਖੁਸ਼ੀ ਆ ਉਹਨਾਂ ਨੂੰ ਜਾ ਕੇ ਇਸ ਤਰ੍ਹਾਂ ਹੈਰਸ ਨਾ ਕਰੋ ਤੇ ਕਾਨੂੰਨ ਬਿਲਕੁਲ ਤੁਹਾਨੂੰ ਇਸ ਚੀਜ਼ ਦੀ ਯਾਦ ਦਿੰਦਤਾ ਮੈਨੂੰ ਮੀਡੀਆ ਨਾਲ ਜਿਵੇਂ ਕੁਝ ਦੇ ਫੋਨ ਆਏ ਉਹਨਾਂ ਨੂੰ ਮੈਂ ਇਹ ਕੱਲ ਕਿਹਾ ਮੈਂ ਟਵੀਟ ਵੀ ਕੀਤਾ ਪਰ ਮੈਂ ਹੁਣ ਕਿਉਂਕਿ ਕਾਫੀ ਕਨਫਿਊਜ਼ਨ ਇੱਥੇ ਖੜਾ ਹੋਇਆ ਵਾ ਤੇ ਇਹਦੇ ਤੇ ਮੈਂ ਕਹਿ ਜਿਆ ਕਹਿੰਦੇ ਕਿ ਕਿ 50 ਸਾਲ ਤੋਂ ਉੱਪਰ ਆਈਫ ਨਹੀਂ ਹੋ ਸਕਦੀ ਉਹ ਰਿਸਟ੍ਰਿਕਸ਼ਨ ਸਿਰਫ ਕਲੀਨਿਕ ਵਾਸਤੇ ਆ ਕਿਸੇ ਇੰਡੀਵਿਜੂਅਲ ਪੇਰੈਂਟ ਵਾਸਤੇ ਨਹੀਂ ਹੈ ਉਹਦੇ ਤੇ ਕੋਈ ਰਿਸਟ੍ਰਿਕਸ਼ਨ ਨਹੀਂ ਹੈ ਔਰ ਉਹ ਤੇ ਕੋਈ ਉਹ ਤੇ ਬਾਹਰ ਨਹੀਂ ਹੈ 50 ਸਾਲ ਤੋਂ ਉੱਪਰ ਜੋ ਇਹ ਆਈਫ ਟੈਕਨੋਲੋਜੀ ਨਾਲ ਕਨਸੀਵ ਕਰਨ ਦੀ ਜਾਂ ਬੱਚਾ ਕਰਨਗੇ ਤਾਂ ਇਹ اسی ਕਲੀਅਰਿਫਿਕੇਸ਼ਨ ਵਾਸਤੇ ਬਹੁਤ ਬਹੁਤ ਲਾਈਫ ਹੋਇਆ ਬਹੁਤ ਬਹੁਤ ਸ਼ੁਕਰ